ਪੰਜਾਬ ਦੇ ਮੋਗਾ ਜ਼ਿਲ੍ਹੇ ਦੇ ਹਰ ਥਾਂ ਤੇ ਕਿਸਾਨਾਂ ਦੁਆਰਾ ਬੀਜੇਪੀ ਦਾ ਭਾਰੀ ਵਿਰੋਧ ਕੀਤਾ ਜਾ ਰਿਹਾ ਹੈ। ਇਸੇ ਦੇ ਤਹਿਤ ਮੋਗਾ ਦੇ ਕਸਬਾ ਬਾਘਾ ਪੁਰਾਣਾ ਵਿੱਚ ਬੀਜੇਪੀ ਦੇ ਫਰੀਦਕੋਟ ਲੋਕ ਸਭਾ ਸੀਟ ਤੋਂ ਉਮੀਦਵਾਰ ਅਤੇ ਵਿਖਿਆਤ ਸੂਫੀ ਗਾਇਕ ਹੰਸਰਾਜ ਹੰਸ ਦਾ ਕਿਰਤੀ ਕਿਸਾਨ ਯੂਨੀਅਨ ਤੋਂ ਜੁੜੇ ਕਿਸਾਨ ਆਗੂਆਂ ਵੱਲੋਂ ਤਿੱਖਾ ਵਿਰੋਧ ਕੀਤਾ ਗਿਆ। ਇਸ ਮੌਕੇ ਕਿਸਾਨਾਂ ਵੱਲੋਂ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਗਈ। ਵਿਰੋਧ ਕਰ ਰਹੇ ਕਿਸਾਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਜਾਣਕਾਰੀ ਦਿੰਦਿਆਂ ਕਿਸਾਨ ਆਗੂ ਨੇ ਕਿਹਾ ਹੈ ਕਿ ਭਾਰਤੀ ਜਨਤਾ ਪਾਰਟੀ ਸਰਕਾਰ ਤਰਫੋਂ ਜੋ ਵਾਅਦੇ ਕੀਤੇ ਗਏ ਸਨ, ਉਹ ਪੂਰੇ ਨਹੀਂ ਕੀਤੇ ਗਏ। ਵਿਰੋਧ ਕਰਨ ਦੇ ਲਈ ਦਿੱਲੀ ਜਾ ਰਹੇ ਕਿਸਾਨਾਂ ਨੂੰ ਰੋਕਿਆ ਗਿਆ ਅਤੇ ਬਾਰਡਰ ਤੇ ਕਿਸਾਨਾਂ ਤੇ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ। ਸਾਡੇ ਕਿਸਾਨ ਵੀਰ ਸ਼ਹੀਦ ਵੀ ਹੋਏ, ਪਰ ਸਰਕਾਰ ਨੇ ਉਹਨਾਂ ਨੂੰ ਮੁਆਵਜ਼ਾ ਦੇਣਾ ਤਾਂ ਦੂਰ, ਉਹਨਾਂ ਦੀ ਸਾਰ ਤੱਕ ਨਹੀਂ ਲਈ। ਇਸ ਮੌਕੇ ਜਦੋਂ ਭਾਜਪਾ ਉਮੀਦਵਾਰ ਹੰਸਰਾਜ ਹੰਸ ਨਾਲ ਪੱਤਰਕਾਰਾਂ ਨੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕੀ ਕੁਝ ਕਿਹਾ, ਤੁਸੀਂ ਵੀ ਜ਼ਰੂਰ ਸੁਣੋ।
ਤੁਹਾਨੂੰ ਪੁਲਿਸ ਨੇ ਕਿਉਂ ਅਰੈਸਟ ਕੀਤਾ?
ਇਹ ਜੋ ਠੰਡੀ ਠੰਡੀ ਆਉਂਦੀ ਏ ਹਵਾ, ਕਮਲ ਦਾ ਫੁੱਲ ਖਿਲੇਗਾ, ਉਹ ਮਾਲ ਵਿੱਚ ਫੁੱਲ ਖਿਲੇਗਾ। ਇਹ ਜੋ ਠੰਡੀ ਠੰਡੀ ਸਿੱਲੀ ਸਿੱਲੀ ਨਹੀਂ, ਉਹ ਤਾਂ ਆਂਸੂਆਂ ਵਾਲੀ ਵੀ ਹੁੰਦੀ ਆ। ਇਹ ਜੋ ਠੰਡੀ ਠੰਡੀ, ਇਹ ਜੋ ਠੰਡੀ ਠੰਡੀ ਆਉਂਦੀ ਏ ਹਵਾ, ਕਮਲ ਦਾ ਫੁੱਲ ਖਿਲੇਗਾ, ਕਮਲ ਦਾ ਫੁੱਲ ਖਿਲੇਗਾ।
ਅਸੀਂ ਲਗਾਤਾਰ ਤੁਸੀਂ ਜਿੱਥੇ ਜਾਂਦੇ ਹੋ, ਤੁਹਾਡਾ ਵਿਰੋਧ ਹੋ ਰਿਹਾ ਤੇ ਬਾਘੇ ਪੁਰਾਣੇ ਵੀ ਵਿਰੋਧ ਹੋਇਆ, ਕਿਸਾਨਾਂ ਨੂੰ ਡਿਟੇਨ ਕਰ ਲਿਆ ਗਿਆ ਇਸ ਟਾਈਮ ਜਿਹੜੇ ਬਾਹਰ ਖੜੇ ਸੀਗੇ। ਤੁਸੀਂ ਉਹਨਾਂ ਨਾਲ ਮੀਟਿੰਗ ਕਿਉਂ ਨਹੀਂ ਕਰਦੇ? ਉਹਨਾਂ ਨੂੰ ਬਹਿ ਕੇ ਆਸ਼ਵਾਸਨ ਕਿਉਂ ਨਹੀਂ ਦਵਾਉਂਦੇ ਵੀ ਤੁਹਾਡਾ ਮਸਲਾ ਹੱਲ ਹੋ ਜਾਊਗਾ? ਨਾਲੇ ਤੁਸੀਂ ਸਿਖਾ ਲਏ, ਨਾਲੇ ਪੱਤਰਕਾਰ ਸਿਖਾ ਲਏ।
ਮੈਂ ਜਿੱਦਣ ਦਾ ਆਉਣਾ, ਮੈਨੂੰ ਸਿਰਫ ਉਹਨਾਂ ਦੀਆਂ ਅੱਖਾਂ ਵਿੱਚ ਗੈਰਤ ਔਰ ਪਿਆਰ ਹੀ ਨਜ਼ਰ ਆਉਂਦਾ। ਮੈਂ ਫੁੱਲ ਸਿੱਟਦਾ ਹਾਂ। ਮੈਂ ਰੋਜ਼ ਕਹਿੰਦਾ ਹਾਂ ਕਿ ਬਿਨਾਂ ਗਨਮੈਨਾਂ ਤੋਂ ਮੈਂ ਇਕੱਲਾ ਤੇ ਤੁਸੀਂ ਪੰਜ ਜਣੇ ਆ ਜਾਓ, ਪੰਜ ਅੰਕ ਬਹੁਤ ਸ਼ਾਨਦਾਰ ਹੈ, ਬੈਠ ਕੇ ਗੱਲ ਕਰਦੇ ਹਾਂ। ਨਹੀਂ ਤਾਂ ਮੇਰੇ ਤੇ ਯਕੀਨ ਕਰੋ, ਰੱਬ ਦੀ ਸਹੁੰ, ਜੋ ਮਰਜ਼ੀ ਸਜ਼ਾ ਦੇ ਦੇਣ ਸਾਰੇ ਪੰਜਾਬੀ, ਇਕੱਲੇ ਕਿਸਾਨ ਨਹੀਂ, ਮੈਨੂੰ ਚੌਰਾਹੇ 'ਚ ਖੜੇ ਕਰਕੇ ਜੋ ਮਰਜ਼ੀ ਸਜ਼ਾ ਦੇ ਦੇਣ, ਮੇਰੇ ਤੇ ਯਕੀਨ ਕਰੋ, ਮੈਨੂੰ ਐਤਕੀ ਇੱਥੋਂ ਜਿਤਾਓ, ਮੈਂ ਤੁਹਾਡਾ ਵਿਚੋਲਾ ਬਣੂੰਗਾ, ਤੁਹਾਡੀ ਜਗ੍ਹਾ ਮੈਂ ਜਾ ਕੇ ਬੈਠਾ ਕਰੂੰਗਾ। ਜੇ ਬੈਠਣ ਦੀ ਲੋੜ ਹੀ ਨਹੀਂ ਵੈਸੇ ਪੈਗੀ ਬਾਰਡਰਾਂ ਤੇ, ਲੋੜ ਹੀ ਨਹੀਂ ਪੈਗੀ ਲਾਈਨਾਂ ਤੇ ਬੈਠਣ ਦੀ। ਇਹ ਮੈਂ ਹੱਥ ਜੋੜ ਕੇ ਮਿੰਨਤ ਹੀ ਪਾ ਸਕਦਾ, ਹੋਰ ਤਾਂ ਕੁਝ ਨਹੀਂ ਕਰ ਸਕਦਾ। ਜੇ ਕੋਈ ਯਕੀਨ ਨਾ ਕਰੇ ਤਾਂ ਮੈਂ ਕੀ ਕਰਾਂ? ਮੈਂ ਮਿਲਣ ਲਈ ਵੀ ਤਿਆਰ ਹਾਂ, ਵਾਅਦੇ ਕਰਨ ਲਈ ਵੀ ਤਿਆਰ ਹਾਂ, ਪਰ ਝੂਠਾ ਵਾਅਦਾ ਨਾ ਰੱਬ ਕਰਾਵੇ, ਝੂਠੇ ਤੇ ਲਾਹਨਤ।
ਕਿਸਾਨਾਂ ਦਾ ਕਹਿਣਾ ਵੀ ਅਸੀਂ ਧਰਨੇ ਤਾਂ ਬਹਿੰਦੇ, ਸਾਨੂੰ ਹੰਸਰਾਜ ਹੰਸ ਮਿਲਦੇ ਨਹੀਂ, ਨਾ ਹੀ ਸਾਨੂੰ ਮਿਲਣ ਦਿੱਤਾ ਜਾ ਰਿਹਾ ਉਹਨਾਂ ਨਾਲ।
ਕਿਸਾਨਾਂ ਨੂੰ ਆਪਣੇ ਚੈਨਲ ਦੇ ਥਰੂ ਕਹੋ, ਫਰੀਦਕੋਟ ਮੈਂ ਸੁਨੇਹਾ ਭੇਜਿਆ ਨਹੀਂ ਕਿ ਪੰਜ ਬੰਦੇ ਆ ਜਾਓ, ਮੈਂ ਇਕੱਲਾ ਹੋਵਾਂਗਾ, ਬਿਨਾਂ ਗਨਮੈਨਾਂ ਤੋਂ ਆਪਾਂ ਬੈਠ ਕੇ ਸਲਾਹ ਕਰਦੇ ਹਾਂ। ਹੁਣ ਦੱਸ ਦਿਓ ਕਿੱਥੇ ਤੇ ਕਦੋਂ ਮੈਂ ਹਾਜ਼ਰ ਹੋਵਾਂ। ਤੁਹਾਡਾ ਬੱਚਾ ਆ ਮੈਂ, ਤੁਹਾਡਾ ਭਰਾ ਆ ਮੈਂ ਯਾਰ, ਕੋਈ ਦੁਸ਼ਮਣ ਥੋੜੀ ਆ, ਤੁਸੀਂ ਵੀ ਤੇ ਮੈਂ ਵੀ।
ਕਹਿੰਦੇ ਸਿਕਿਉਰਿਟੀ ਇੰਨੀ ਲਾ ਦਿੱਤੀ ਜਾਂਦੀ, ਸਾਨੂੰ ਨੇੜੇ ਨਹੀਂ ਲੱਗਣ ਤਾਂ ਅਸੀਂ ਗੱਲ ਕਿਹੜੇ ਵੇਲੇ ਕਰਾਂਗੇ ਬੈਠ ਕੇ?
ਸਿਕਿਉਰਿਟੀ ਇਸ ਵਾਰ ਕਰਕੇ ਲੱਗਦੀ ਆ ਕਿ ਗੱਡੀ 'ਚ ਉਦੋਂ ਡਾਂਗਾਂ ਬਾਹਲੀਆਂ ਮਾਰਤੀਆਂ, ਉਹ ਗੱਡੀ ਟੁੱਟ ਗਈ ਆ ਮੇਰੀ, ਇਸ ਕਰਕੇ ਸਿਕਿਉਰਿਟੀ ਲੱਗਦੀ ਆ। ਉਹਨਾਂ ਨੂੰ ਕਹੋ ਪਿਆਰ ਨਾਲ ਪੇਸ਼ ਆਓ ਤੇ ਭਾਸ਼ਾ ਚੰਗੀ ਵਰਤੋ, ਭਾਸ਼ਾ ਕਿਸਾਨਾਂ ਵਾਲੀ ਵਰਤੋ, ਗੁਰੂ ਵਾਲਾ ਜਿੱਦਾਂ ਬੋਲਦਾ ਉਦਾਂ ਵਰਤੋ ਤੇ ਰੌਲਾ ਹੀ ਕੋਈ ਨਹੀਂ, ਤੁਹਾਡੇ ਦੁਸ਼ਮਣ ਨਹੀਂ।
ਕਹਿੰਦੇ ਵੀ ਕਲਾਕਾਰ ਜਦੋਂ ਜਿੱਤ ਜਾਂਦਾ ਤਾਂ ਉਹ ਵਾਪਸ ਆਪਦੀ ਇੰਡਸਟਰੀ ਵਿੱਚ ਚਲਾ ਜਾਂਦਾ, ਪਰ ਲੋਕਾਂ ਲਈ ਕੰਮ ਨਹੀਂ ਕਰਦਾ ਕੋਈ।
ਤੁਸੀਂ ਮੇਰੀ ਮੈਨੂੰ ਸਾਰਿਆਂ ਨਾਲ ਨਾ ਮਿਲੋ। ਮੈਂ ਦਿੱਲੀ 'ਚ ਪੰਜ ਸਾਲ ਜੋ ਜੰਮ ਜਾਨਾ, ਮੈਂ ਮੈਂ ਉਹ ਕਲਾਕਾਰ ਥੋੜੀ। ਜਿੱਦਣ ਪਹਿਲਾ ਇਲੈਕਸ਼ਨ ਲੜਿਆ ਸੀ ਅੱਜ ਤੋਂ ਮੇਰਾ ਦੋ ਹਜ਼ਾਰ ਨੌਂ 'ਚ, ਉਦੋਂ ਤੋਂ ਦੇਖਿਆ ਕਿਤੇ ਖਾੜਾ ਖੂੜਾ ਲਾਉਂਦੇ ਆ? ਮੈਂ ਝੂਠ ਰੱਬ ਨਾ ਬੁਲਾਵੇ, ਕਿਉਂਕਿ ਝੂਠੇ ਤੇ ਲਾਹਨਤ।